ਫਰਵਰੀ ਦੋ ਹਜ਼ਾਰ ਤੇਰਾਂ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਸਿੰਘ ਸਾਹਿਬਾਨਾਂ ਨੇ ਮੋਹਨ ਸਿੰਘ ਪਟਵਾਰੀ ਦੇ ਕਕਾਰਾਂ ਦੀ ਬੇਅਦਬੀ ਅਤੇ ਝੂਠੇ ਕੇਸ ਵਿੱਚ ਫਸਾਉਣ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਸਾਬਕਾ ਪ੍ਰਧਾਨ ਦੀ ਰੈਵਨਿਊ ਪਟਵਾਰ ਯੂਨੀਅਨ ਪੰਜਾਬ ਅਤੇ ਅ, ਕਾਨੂੰਗੋ ਐਸੋਸੀਏਸ਼ਨ ਪੰਜਾਬ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਅਕਾਲੀ ਸਰਕਾਰ ਸਮੇਂ ਹੋਏ ਗੁਨਾਹਾਂ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਲਈ ਪਹੁੰਚੇ ਨੇ। ਉਹਨਾਂ ਕਿਹਾ ਕਿ ਅਕਾਲੀ ਦਲ ਬਾਦਲ ਸਰਕਾਰ ਦੇ ਵਿੱਚ ਜੋ ਸਿੱਖਾਂ ਤੇ ਜੋ ਜ਼ੁਲਮ ਹੋਏ ਨੇ, ਗੁਨਾਹ ਕੀਤੇ ਗਏ ਨੇ, ਉਹਨਾਂ ਨੂੰ ਲੈ ਕੇ ਜਥੇਦਾਰ ਸਾਹਿਬ ਦੇ ਪੀਏ ਜਸਪਾਲ ਸਿੰਘ ਦੇ ਨਾਲ ਮੁਲਾਕਾਤ ਕੀਤੀ ਅਤੇ ਕਿਹਾ ਸਿੱਖਾਂ ਤੇ ਪੰਜਾਬੀਆਂ ਤੇ ਜ਼ੁਲਮ ਕਰਨ ਵਾਲੇ ਪੁਲਿਸ ਅਫਸਰਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ।
ਮੇਰਾ ਮੋਹਨ ਸਿੰਘ ਭੇੜਪੁਰਾ, ਸਾਬਕਾ ਪ੍ਰਧਾਨ ਦੀ ਰੈਵਨਿਊ ਪਟਵਾਰ ਯੂਨੀਅਨ ਪੰਜਾਬ ਅਤੇ ਕਾਨੂੰਗੋ ਐਸੋਸੀਏਸ਼ਨ ਪੰਜਾਬ। ਅੱਜ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜੋ ਅਕਾਲੀ ਸਰਕਾਰ ਸਮੇਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੇ ਮੰਤਰੀਆਂ ਨੇ ਗੁਨਾਹ ਕੀਤੇ ਸੀ, ਉਹਦੇ ਸਬੰਧ ਵਿੱਚ ਅਸੀਂ ਵੀ ਦੋ ਗੁਨਾਹਾਂ ਦੀ ਜਿਹੜੀ ਹੈ ਪੇਸ਼ਕਸ਼ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਤੀ ਆ। ਇੱਕ ਸ਼ਿਵ ਕੁਮਾਰ ਸ਼ਰਮਾ ਐਸਐਸਪੀ ਸੀ ਵਿਜੀਲੈਂਸ ਬਿਊਰੋ ਪਟਿਆਲਾ, ਉਹਨਾਂ ਦੀ ਪੰਦਰਾਂ ਚਾਰ ਦੋ ਦੋ ਹਜ਼ਾਰ ਗਿਆਰਾਂ ਨੂੰ ਜਿਹੜੀ ਡਿਊਟੀ ਉਹ ਖਤਮ ਹੋ ਗਈ ਸੀ, ਕੋਈ ਐਕਸਟੈਂਸ਼ਨ ਨਹੀਂ ਸੀ, ਵਾਧਾ ਨਹੀਂ ਸੀ, ਪਰ ਉਹ ਗੈਰ ਕਾਨੂੰਨੀ ਢੰਗ ਨਾਲ ਆਪਣੀ ਕੁਰਸੀ ਤੇ ਬੈਠਾ ਕੰਮ ਕਰ ਰਿਹਾ ਸੀ। ਤਾਂ ਜਦੋਂ ਉਹ ਪੂਰਾ ਉੱਥੇ ਅੱਤਿਆਚਾਰ ਕਰ ਰਿਹਾ ਸੀ, ਤਾਂ ਇਹ ਮੈਂ ਮਾਮਲਾ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜੋ ਮੁੱਖ ਮੰਤਰੀ ਪੰਜਾਬ ਸੀ, ਉਹਨਾਂ ਦੇ ਧਿਆਨ ਵਿੱਚ ਲਿਆਂਦਾ, ਤਾਂ ਉਹਨਾਂ ਕਿਹਾ ਕਿ ਸ਼ਿਵ ਕੁਮਾਰ ਸਾਡਾ ਸ਼ਰਮਾ ਸਾਡਾ ਐਸਐਸਪੀ ਨਹੀਂ ਹੈ, ਮੈਂ ਉਹਨੂੰ ਕੋਈ ਐਕਸਟੈਂਸ਼ਨ ਨਹੀਂ ਦਿੱਤੀ ਸੀ। ਤਾਂ ਮੈਂ ਉਹ ਚੀਜ਼ ਆਰਟੀਆਈ ਦੇ ਵਿੱਚ ਅਪਲਾਈ ਕਰਤੀ ਵੀ ਮੈਨੂੰ ਦੱਸਿਆ ਜਾਵੇ ਵੀ ਸ਼ਿਵ ਕੁਮਾਰ ਸ਼ਰਮਾ ਕਦੋਂ ਰਿਟਾਇਰ ਹੋਇਆ ਤੇ ਕਦੋਂ ਤੱਕ ਉਹਦੀ ਐਕਸਟੈਂਸ਼ਨ ਸੀ। ਬੜੀ ਹੈਰਾਨਗੀ ਦੀ ਗੱਲ ਹੈ ਵੀ ਉਹ ਬੰਦਾ ਗੈਰ ਕਾਨੂੰਨੀ ਢੰਗ ਨਾਲ ਕੁਰਸੀ ਤੇ ਬੈਠਾ ਸੀ, ਪਰ ਤਿੰਨ ਦਸੰਬਰ ਦੋ ਹਜ਼ਾਰ ਗਿਆਰਾਂ ਨੂੰ ਇਸ ਪੰਥਕ ਅਕਾਲੀ ਸਰਕਾਰ ਦੇ ਮੰਤਰੀ ਮੰਡਲ ਨੇ ਉਹਨੂੰ ਪਿੱਛੋਂ ਤੋਂ ਐਕਸਟੈਂਸ਼ਨ ਦੇਤੀ, ਜਿਹੜਾ ਕਿ ਉਹ ਆਪਣੇ ਆਪ ਨੂੰ ਇਹ ਅਖਵਾਉਣ 'ਚ ਫਖਰ ਕਰਦਾ ਵੀ ਮੈਂ ਪੰਜ ਸੌ ਸਿੱਖ ਮੁੰਡਾ ਮਾਰਿਆ। ਉਹ ਜਿੱਥੇ ਵੀ ਕਿਤੇ ਕੋਈ ਗੱਲ ਕਰਦਾ ਤਾਂ ਉਹ ਮਤਲਬ ਇਸ ਗੱਲ ਮੈਨੂੰ ਵੀ ਉਹ ਗੱਲ ਕਹਿ ਕੇ ਸੰਬੋਧਨ ਕੀਤਾ ਉਹਨੇ, ਕਿਉਂਕਿ ਮੈਂ ਉਹ ਤੋਂ ਕਿਸੇ ਜਮ੍ਹਾਂਬੰਦੀ ਦੀ ਸਰਕਾਰੀ ਫੀਸ ਲਈ ਸੀ ਵੀਹ ਰੁਪਈਏ, ਜਿਹਨੂੰ ਲੈ ਕੇ ਉਹਨੂੰ ਮੈਨੂੰ ਝੂਠੇ ਚੌਲਾਂ ਦੇ ਕੇਸ ਵਿੱਚ ਵੀ ਫਸਾਇਆ। ਔਰ ਉਸ ਤੋਂ ਬਾਅਦ ਉਹਨੇ ਸਰਜੀਤ ਸਿੰਘ ਗਰੇਵਾਲ ਨਾਲ ਰਲ ਕੇ, ਸਰਜੀਤ ਸਿੰਘ ਗਰੇਵਾਲ ਐਸਐਸਪੀ ਵਿਜੀਲੈਂਸ ਬਿਊਰੋ ਜਲੰਧਰ ਸੀ, ਉਹਨੇ ਮੇਰੀ ਪੱਗ ਲਾਹੀ, ਮੇਰੇ ਕਕਾਰ ਲਾਹੇ ਔਰ ਮੈਨੂੰ ਨੰਗਾ ਕਰਕੇ, ਇੱਕ ਪੁਲਿਸ ਵਾਲੇ ਨੂੰ ਨੰਗਾ ਕਰਕੇ ਮੇਰੇ ਮਗਰ ਬੰਦਾ ਖੜਾ ਕੇ ਵੀਡੀਓ ਬਣਾਈ। ਇਹ ਮੈਂ ਸਾਰਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਲੈ ਕੇ ਆਇਆ। ਅਕਾਲ ਤਖਤ ਸਾਹਿਬ ਨੇ ਇਹਦੀ ਇਨਕੁਆਇਰੀ ਹੈੱਡ ਗ੍ਰੰਥੀ ਸਰਦਾਰ ਹਰਪਾਲ ਸਿੰਘ ਫਤਿਹਗੜ੍ਹ ਸਾਹਿਬ ਨੂੰ ਲਾਈ, ਜਿਨ੍ਹਾਂ ਨੇ ਚਾਰ ਐਸਐਸਪੀ ਤੇ ਇੱਕ ਡੀਐਸਪੀ, ਇੱਕ ਐਸਪੀ ਇੰਸਪੈਕਟਰ ਇਹ ਘੋਸ਼ਿਤ ਕੀਤੇ ਵੀ ਇਹਨਾਂ ਨੇ ਮੋਹਨ ਸਿੰਘ ਦੇ ਕਕਾਰਾਂ ਦੀ ਬੇਅਦਬੀ ਜਾਣਬੁੱਝ ਕੇ ਕੀਤੀ ਹੈ, ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਦੋ ਹਜ਼ਾਰ ਤੇਰਾਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਹੁੰਦੀ ਹੈ। ਪੰਜ ਸਿੰਘ ਸਾਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕਰਦੇ ਨੇ ਕਿ ਇਹ ਪੁਲਿਸ ਅਫਸਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਈ ਜਾਵੇ। ਉਹ ਕਾਨੂੰਨੀ ਕਾਰਵਾਈ ਤਾਂ ਕੀ ਹੋਣੀ ਸੀ, ਉਲਟਾ ਸਰਦਾਰ ਸੁਰਜੀਤ ਸਿੰਘ ਗਰੇਵਾਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੋਗੇ ਦਾ ਐਸਐਸਪੀ ਲਾ ਦਿੱਤਾ, ਜਿਹੜਾ ਕਿ ਮੇਰੇ ਕਕਾਰ ਲਾਹੁਣ ਦੇ ਤੇ ਮੇਰੇ ਬਦਫੈਲੀ ਦੀ ਨੀਅਤ ਨਾਲ ਵੀਡੀਓ ਬਣਾਉਣ ਦਾ ਦੋਸ਼ੀ ਸੀ, ਜਿਸ ਨੂੰ ਅਕਾਲ ਤਖਤ ਸਾਹਿਬ ਤੋਂ ਦੋਸ਼ੀ ਕਰਾਰ ਦਿੱਤਾ ਗਿਆ ਹੋਵੇ। ਦੋਸ਼ੀ ਕਰਾਰ ਦੇਣ ਦੇ ਬਾਵਜੂਦ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਉਹਨੂੰ ਮੋਗੇ ਦਾ ਐਸਐਸਪੀ ਲਾਤਾ। ਇਹ ਬਹੁਤ ਬੜਾ ਗੁਨਾਹ ਕੀਤਾ। ਅੱਜ ਅਸੀਂ ਇਹੀ ਮੰਗ ਕੀਤੀ ਹੈ ਅਕਾਲ ਤਖਤ ਸਾਹਿਬ ਤੋਂ ਵੀ ਉਸ ਟਾਈਮ ਦੇ ਜਿਹੜੇ ਮੰਤਰੀ ਮੰਡਲ ਨੇ ਉਹਨੂੰ ਐਕਸਟੈਂਸ਼ਨ ਦਿੱਤੀ, ਉਹ ਮੰਤਰੀਆਂ ਦੇ ਖਿਲਾਫ ਅਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇਹ ਸਖਤ ਤੋਂ ਸਖਤ ਉਹਨਾਂ ਨੂੰ ਜਿਹੜੀ ਸਜ਼ਾ ਦੇਣੀ ਚਾਹੀਦੀ।
ਕੀ ਅੱਜ ਆਸ਼ਵਾਸਨ ਕੀ ਮਿਲਿਆ ਜੀ ਅੰਦਰੋਂ?
ਪੀਏ ਸਾਹਿਬ ਮਿਲੇ ਸੀਗੇ ਸਰਦਾਰ ਜਸਪਾਲ ਸਿੰਘ, ਉਹਨਾਂ ਨੇ ਸਾਰੀ ਵਾਰਤਾ ਸੁਣੀ। ਉਹ ਕਹਿੰਦੇ ਤੁਹਾਡਾ ਜਿਹੜਾ ਮਾਮਲਾ ਸਾਰਾ ਸਰਦਾਰ ਰਘਬੀਰ ਸਿੰਘ ਜੀ ਜੋ ਸਾਡੇ ਸਿੰਘ ਸਾਹਿਬ ਨੇ ਉਹਨਾਂ ਦੇ ਕੋਲੇ ਪਹੁੰਚਾ ਦਿੱਤਾ ਜਾਵੇ।
ਕੀ ਲੱਗਦਾ ਹੈ ਅਕਾਲੀ ਸਰਕਾਰ ਸਮੇਂ ਉਹਨਾਂ ਦੀ ਹਮਾਇਤ ਸੀ ਨਾ ਅਫਸਰਾਂ ਨੂੰ?
ਬਿਲਕੁਲ ਜੀ, ਮੈਨੂੰ ਤਾਂ ਭਰੋਸੇਯੋਗ ਵਸੀਲਿਆਂ ਤੋਂ ਇਹ ਵੀ ਪਤਾ ਚੱਲਿਆ ਵੀ ਜਿਹੜੇ ਉਹਨਾਂ ਦੇ ਕੋਰਟਾਂ ਦੇ ਕੇਸ ਸੀ ਉਹ ਵੀ ਇਹ ਪੰਥਕ ਸਰਕਾਰ ਕੋਲੋਂ ਲੜਦੀ ਰਹੀ ਆ। ਉਹਨਾਂ ਦੀ ਪੂਰੀ ਹਮਾਇਤ ਉਹਨਾਂ ਨੂੰ। ਮਤਲਬ ਜੇ ਸਾਡੀ ਪੰਜਾਬ ਦੀ ਧਰਤੀ ਦੇ ਉੱਤੇ ਸਾਨੂੰ ਇਨਸਾਫ ਨਹੀਂ ਮਿਲਣਾ ਤੇ ਫਿਰ ਅਸੀਂ ਦੂਜੀਆਂ ਸਟੇਟਾਂ 'ਚ ਸਾਨੂੰ ਕਿਵੇਂ ਇਨਸਾਫ ਮਿਲੂਗਾ, ਬਾਹਰਲੇ ਦੇਸ਼ਾਂ 'ਚ ਕਿਵੇਂ ਇਨਸਾਫ ਮਿਲੂਗਾ? ਤੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਅੱਜ ਤੱਕ ਵੀ ਕੋਈ। ਮਤਲਬ ਸ਼ਰੀਕ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਲੈਟਰ ਲਿਖਤਾ ਚੀਫ ਸੈਕਟਰੀ ਨੂੰ, ਉਹ ਤੋਂ ਬਾਅਦ ਕੋਈ ਕਾਰਵਾਈ ਨਹੀਂ ਅੱਜ ਤੱਕ। ਉਹ ਸਿੰਘ ਸਾਹਿਬਾਨ, ਪੰਜ ਸਿੰਘ ਸਾਹਿਬਾਨ ਦੇ ਦਿੱਤੇ ਫੈਸਲੇ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ।
ਕਦੋਂ ਦਾ ਮਸਲਾ ਜੀ?
ਇਹ ਦੋ ਹਜ਼ਾਰ ਬਾਰਾਂ ਦਾ ਜੀ। ਦੋ ਹਜ਼ਾਰ ਕੋਈ ਇਨਸਾਫ ਨਹੀਂ ਮਿਲਿਆ ਜੀ ਅਜੇ ਤੱਕ।
ਇੰਨੇ ਸਾਲ ਬੀਤ ਜਾਣ ਦਾ ਹਾਲੇ ਤੱਕ ਵੀ ਕੋਈ ਇਨਸਾਫ ਨਹੀਂ?